ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਇਹ ਆ ਸਾਡਾ ਅੱਜ ਦਾ ਬਲੌਗ।
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਆਪਾਂ ਸੁਣਾਉਣੇ ਅੱਜ ਭੂਤਾਂ ਦੀ ਕਹਾਣੀ।
ਹਾਂ ਭਾਈ, ਉਹ ਨਾ ਇੱਕ ਭਾਈ ਕੁੜੀ ਸੀਗੀ ਕੋਈ, ਤੇ ਭਾਈ ਕਿਤੇ ਗਏ ਹੋਏ ਸੀਗੇ ਉਹ ਪਾਸੇ, ਤੇ ਉਹ ਰਾਤ ਨੂੰ ਆਈ ਜਾਂਦੇ ਸੀਗੇ, ਤੇ ਦੋ ਸੀਵੇ ਸੀਗੇ, ਵਾਹਵਾ ਦੂਰ ਦੂਰ ਸੀਗੇ, ਤੇ ਦੋ ਸੀਵੇ ਸੀ, ਤੇ ਭਾਈ ਉਹ ਸੀਗਾ ਜਦੋਂ ਪਹਿਲੇ ਸੀਵੇ ਕੋਲ ਦੀ ਟੱਪਣ ਲੱਗੇ ਤੇ ਉੱਥੋਂ ਭਾਈ ਭੂਤਨੀ ਚੜ੍ਹ ਗਈ ਕੋਈ, ਤੇ ਭੂਤਨੀ ਚੜ੍ਹ ਗਈ ਤੇ ਉਹ ਕੁੜੀ ਨੂੰ ਪਤਾ ਲੱਗਿਆ ਜਦੋਂ ਵੀ ਭੂਤਨੀ ਆ, ਜਦੋਂ ਡਰ ਗਈ ਉਹ, ਤੇ ਵੀ ਇਹ ਤਾਂ ਕੋਈ ਚੀਜ਼ ਬੈਠੀ ਆ। ਤੇ ਜਿਹੜੇ ਹੋਰ ਸਵਾਰੀਆਂ ਸੀ ਜਿਹੜੀਆਂ ਨਾਲ ਦੀਆਂ, ਉਹ ਅਗਲੇ ਪਾਸੇ ਬੈਠੀਆਂ ਸੀ, ਉਹ ਇਕੱਲੀ ਪਿਛਲੇ ਪਾਸੇ ਬੈਠੀ ਸੀ।
ਹੂੰ।
ਤੇ ਜਦੋਂ ਉਹਨੂੰ ਪਤਾ ਲੱਗ ਗਿਆ ਭੂਤਨੀ, ਉਹਨੂੰ ਅੰਦਰੋਂ ਵੀ ਘੂਰੇ ਉਹਨੂੰ ਦਿਖਦੀ ਸੀ ਵੀ ਤੂੰ ਕਿਉਂ ਰੌਲਾ ਨਾ ਪਾ, ਤੇ ਵੀ ਰੌਲਾ ਨਾ ਪਾ ਤੂੰ।
ਹਾਂ।
ਤੇ ਫਿਰ ਜਦੋਂ ਉਹਨੇ ਉੱਦਾਂ ਕਰਦਿਆਂ ਕਰਾਉਂਦਿਆਂ ਉਹ ਅਗਲੇ ਸਿਵੇ ਆ ਗਏ, ਤੇ ਆਪੇ ਟਾਕੀ ਖੁੱਲ੍ਹ ਕੇ ਤੇ ਆਪੇ ਹੀ ਉਤਰ ਗਈ ਉਹ।
ਹੂੰ।
ਤੇ ਵੀ ਇਹ ਚੀਜ਼ਾਂ ਸੱਚੀਆਂ ਹੁੰਦੀਆਂ ਨੇ, ਕੋਈ ਕੋਈ ਜਿਹੜੀ ਨਾਲ ਬਣਦੀ ਆ ਉਹਦੇ ਲਈ ਤਾਂ ਸੱਚ ਆ, ਜਿਹਦੇ ਲਈ ਨਹੀਂ, ਜਿਹਨੂੰ ਨਹੀਂ ਇੱਦਾਂ ਦਾ ਕੋਈ ਚਾਂਸ ਹੋਇਆ ਜਿਹਦੇ ਨਾਲ, ਉਹ ਸਭ ਵੀ ਕਹਿ ਦਿੰਦਾ ਨਾ ਇਹ ਚੀਜ਼ਾਂ ਹੈ ਨਹੀਂ।
ਸੱਚ ਹੈ। ਹਾਂ। ਹੂੰ। ਹੂੰ। ਤੇ ਇੱਥੇ ਵੀ ਦੇਖੀ ਨੀ ਨਾ ਕੀ ਹੈ, ਇੱਥੇ ਸਾ ਜਿੱਥੇ ਹੁਣ ਅਸੀਂ ਰਹਿੰਦੇ ਹਾਂ,
ਵਾਹਿਗੁਰੂ।
ਹੂੰ।
ਉੱਥੋਂ ਤੋਂ ਅਸੀਂ ਆ ਗਏ।
ਹੂੰ।
ਤੇ ਇੱਥੇ ਵੀ ਰਹਿੰਦੀ ਸੀਗੀ ਇੱਕ ਚੀਜ਼, ਤੇ ਆਏਂ ਸਮਰ ਤੱਕ ਉੱਡੀ ਬਣ ਜਾਂਦੀ ਸੀ ਉਹ।
ਹੂੰ। ਅੱਛਾ।
ਹਾਂ, ਉਵੇਂ ਜਿੱਕਰ ਦੀਦੀ ਸੀ ਤੁਰੀ ਫਿਰਦੀ ਫਿਰਦੀ।
ਤੇ ਉਹ ਚਵਾਰੇ 'ਚ ਰਹਿੰਦੀ ਹੁੰਦੀ ਸੀ ਹਨਾ, ਚਵਾਰੇ ਨੂੰ ਜਿੰਦਾ ਲੱਗਿਆ ਹੋਇਆ ਸੀਗਾ।
ਹਾਂ, ਉੱਥੇ ਰਹਿੰਦੀ ਸੀ, ਤੇ ਕਦੇ ਉਹ ਪੁਲ ਥੱਲੇ ਵਗ ਜਾਂਦੀ, ਕਦੇ ਇੱਧਰ ਆ ਜਾਂਦੀ, ਦੂਰ ਦੂਰ ਤਾਈਂ ਉਹ ਮਾਰ ਕਰਦੀ।
ਅੱਛਾ। ਹੂੰ। ਅੱਛਾ।
ਉਵੇਂ ਜਿੱਕਰ ਦੀਦੀ ਸੀ ਸਮਰ ਤੱਕ।
ਅੱਛਾ।
ਹਾਂ, ਐਂ ਫਿਰਦੀ ਰਹਿੰਦੀ ਉਹ।
ਫੇਰ?
ਤੇ ਇੱਕ ਦਿਨ ਦੇਖੀ ਨੀ ਨਾ ਕੀ ਉਹ ਉੱਤੇ ਚੜ੍ਹ ਕੇ ਚਵਾਰੇ ਤੋਂ ਛਾਲ ਮਾਰੀ ਉਹਨੇ ਥੱਲੇ, ਤੇ ਉਵੇਂ ਜਿੱਕਰ ਖੜਕਾ ਹੋਇਆ ਜਦੋਂ ਉਹਨੇ ਛਾਲ ਮਾਰੀ ਨਾ, ਤੇ ਉਵੇਂ ਜਿੱਕਰ ਖੜਕਾ ਹੋਇਆ, ਸਾਨੂੰ ਪਤਾ ਲੱਗਿਆ ਵੀ ਹਾਂ ਹੁਣ ਥੱਲੇ ਮਾਰੀ ਛਾਲ।
ਹੂੰ। ਅੱਛਾ। ਹੂੰ। ਅੱਛਾ।
ਇੰਨਾ ਖੜਕਾ ਹੋਇਆ।
ਅੱਛਾ।
ਹੋਇਆ। ਤੇ ਇਹ ਸੱਚੀਆਂ ਕਹਾਣੀਆਂ ਹੁੰਦੀਆਂ ਕੋਈ ਕੋਈ ਤਾਂ।
ਫੇਰ? ਹੂੰ।
ਤੇ ਹਾਂ, ਇਹੀ ਤੁਰੀ ਫਿਰਦੀ ਰਹਿੰਦੀ, ਤੇ ਰਾਤ ਨੂੰ ਨਾ ਐਂ ਆ ਕੇ ਖੜ ਜਾਂਦੀ। ਹਾਂ, ਅਸੀਂ ਦੇਖੀ ਆ ਸਮਰ ਤੱਕ ਉਹ।
ਅੱਛਾ।
ਹਾਂ, ਤੇ ਇੱਧਰ ਹੈਗਾ ਪੁਲ, ਉੱਥੇ ਤੱਕ ਮਾਰ ਕਰਦੀ ਸੀ ਉਹ, ਕਦੇ ਤੇਲੀ ਵਾੜੇ 'ਚ ਵੜ ਗਈ, ਕਦੇ ਇੱਧਰ ਆ ਗਈ, ਕਦੇ ਇੱਧਰ ਆ ਗਈ, ਐਂ ਫਿਰਦੀ ਰਹਿੰਦੀ ਉਹ।
ਹੂੰ। ਅੱਛਾ। ਇੱਕ ਉੱਥੇ ਦੇਖੀ ਨਾ ਸਰਕਾਰੀ ਸਕੂਲ ਹੈਗਾ ਪਿੰਡ, ਤੇ ਦੇਖੀ ਨਾ ਸਰਕਾਰੀ ਸਕੂਲ ਆ ਤੇ ਉੱਥੇ ਕੋਈ ਚੀਜ਼ ਮਰੀ ਹੋਈ ਸੀਗੀ, ਕੋਈ ਮੁੱਕਾ, ਕੋਈ ਉੱਥੇ ਅਣਮੌਤ ਮੁੱਕਿਆ ਸੀ ਕੋਈ, ਤੇ ਉੱਥੇ ਬੇਰੀ ਸੀ, ਬੇਰੀ ਦੇ ਉੱਤੇ ਰਹਿਣ ਲੱਗ ਗਈ।
ਹਾਂ, ਤੇ ਹੁਣ
ਤੇ ਉਹ ਅੰਦਰਲੇ ਪਾਸੇ ਬੇਰੀ ਸੀ ਸਕੂਲ ਦੇ, ਤੇ ਜਦੋਂ ਕੋਈ ਜਵਾਕ ਜਾਂਦਾ ਬਾਥਰੂਮ 'ਚ ਬਾਥਰੂਮ ਕਰਨ, ਤੇ ਉਹ ਅੰਦਰੋਂ ਕੁੰਡਾ ਲਾ ਦਿੰਦੀ। ਤੇ ਉਹ ਜਿਹੜੀ ਜਿੱਥੇ ਉਹਦੀ ਵੀ ਲਾ ਲਾ ਆਤਮਾ ਭਟਕਦੀ ਸੀ, ਉਹ ਕਮਰੇ ਨੂੰ ਤਾਂ ਲੋਕ ਲਾ ਰੱਖਿਆ ਸੀਗਾ, ਜਿੰਦਾ ਲਾ ਰੱਖਿਆ ਸੀ। ਉਹ ਮਾਸਟਰ ਉਹ ਲੋਕ ਉਹ ਖੋਲ੍ਹਦੇ ਨਹੀਂ ਸੀਗੇ ਵੀ ਜਵਾਕ ਨਾ ਕਿਤੇ ਵਗ ਜਾਣ। ਤੇ ਜੇ ਉਹ ਬੇਰੀ ਥੱਲੇ ਜਵਾਕ ਖੜ੍ਹ ਵੀ ਜਾਂਦੇ ਜਾਂ ਕੋਈ ਜਵਾਕ ਬੇਰ ਬੂਰ ਝਾੜਦੇ, ਡਲਾ ਡੁਲਾ ਮਾਰਦੇ, ਤਾਂ ਵੀ ਉਹ ਰਾਤ ਨੂੰ ਜਵਾਕਾਂ ਨੂੰ ਡਰਾਉਂਦੀ, ਉਹਦੀ ਮਗਰ ਲੱਗ ਜਾਂਦੀ ਜਵਾਕਾਂ ਦੇ। ਤੇ ਹਜੇ ਤੱਕ ਵੀ ਉਹ ਕਮਰੇ ਨੂੰ ਲੋਕ ਹੀ ਲੱਗਿਆ ਹੋਇਆ, ਤੇ ਉਹ ਐਡਾ ਵੱਡਾ ਸਕੂਲ ਹੈਗਾ, ਤੇ ਉਹ ਕਿਸੇ ਦੀ ਹਿੰਮਤ ਨਹੀਂ ਹੈਗੀ ਵੀ ਜਾਂ ਉਹ ਕਮਰੇ ਨੂੰ ਖੋਲ੍ਹ ਕੇ ਕੋਈ ਸਫਾਈ ਕਰ ਦੂਗਾ, ਜਾਂ ਕੋਈ ਜਵਾਕ ਉੱਥੇ ਬਹਿ ਜਾਣਗੇ, ਕੋਈ ਮੈਡਮ ਕੋਈ ਮੈਡਮ ਜਾਂ ਮਾਸਟਰ ਕੋਈ ਵੀ ਵਗ ਜਾਣਗੇ ਉੱਧਰ, ਕੋਈ ਨਾ ਕੋਈ ਪਿੰਡ ਦਾ ਜਾ ਸਕਦਾ ਉੱਥੇ। ਸਰ ਸਰਕਾਰੀ ਸਕੂਲਾਂ 'ਚ ਵੀ ਹੁੰਦੀਆਂ ਨੇ ਇਹ ਚੀਜ਼ਾਂ।
ਹਾਂ, ਹੁੰਦੀਆਂ ਨੇ, ਹੁੰਦੀਆਂ ਨੇ।
ਹੂੰ, ਸਰਕਾਰੀ ਹੋਸਪਿਟਲਾਂ 'ਚ, ਸਰਕਾਰੀ ਸਕੂਲਾਂ 'ਚ ਕਈ ਵਾਰੀ।
ਹਾਂ ਹਾਂ, ਹੁੰਦੀਆਂ।
ਉਹ ਪਿੰਡ ਦੇ ਨਾਲ ਹੀ ਆ, ਪਿੰਡ ਦੇ ਵਿੱਚ ਹੀ ਆ ਸਕੂਲ ਉਹ, ਤਾਂ ਵੀ ਉੱਥੇ ਦੇਖ ਲਾ, ਨਾਲੇ ਉਹ ਨੇਗੇ ਗੁਰਦੁਆਰਾ ਵੀ ਉੱਥੇ ਨੇੜੇ, ਨਾਲੇ ਮੰਦਰ ਵੀ ਆ।
ਹੂੰ।
ਉਹ ਸਕੂਲ ਥੋੜ੍ਹਾ ਜਿਹਾ ਸਾਈਡ 'ਤੇ ਰਹਿ ਜਾਂਦਾ। ਫਿਰ ਵੀ ਉੱਥੇ ਉਹ ਉੱਥੇ ਅਖੰਡ ਪਾਠ ਵੀ ਖਲਾਏ ਨੇ, ਜਗਰਾਤੇ ਵੀ ਕਰਾਏ ਨੇ ਵਿਸ਼ਾਲ ਜਾਗਰਨ ਮਾਤਾ ਦੇ। ਵੀ ਕਈ ਵਾਰੀ ਇਹ ਸਕੂਲ ਭਾਰੀ ਆ ਵੀ ਕੋਈ ਜਵਾਕਾਂ ਨੂੰ ਕੋਈ ਉਹ ਨਾ ਹੋ ਜੇ, ਵੀ ਚੱਲ ਵਧੀਆ ਉਹ ਹੋ ਜੇ ਇੱਥੋਂ ਜੋ ਵੀ ਆ, ਵੀ ਇੱਥੋਂ ਟਲ ਜੇ ਜੋ ਵੀ ਆ ਕੋਈ ਓਪਰੀ ਹਵਾ।
ਹਾਂ ਹਾਂ ਹਾਂ, ਟਲਦੀ ਨਹੀਂ, ਟਲਦੀ ਨਹੀਂ।
ਹੂੰ ਹੂੰ।
ਹੂੰ।
ਤੇ ਹੁਣ ਥੋੜ੍ਹਾ ਜਿਹਾ ਉੱਥੇ ਮਾਹੌਲ ਜਿਹਾ ਠੀਕ ਆ ਸਕੂਲ ਦਾ। ਪਹਿਲਾਂ ਤਾਂ ਬਹੁਤ ਮੰਦਾ ਹਾਲ ਸੀ, ਪਹਿਲਾਂ ਹਰੇਕ ਜਵਾਕ ਨੂੰ ਚੱਕਰ ਆ ਕੇ ਡਿੱਗ ਜਾਂਦਾ ਜਵਾਕ, ਜੇ ਕੋਈ ਜਵਾਕ ਨੂੰ ਝਿੜਕ ਦਿੰਦੇ ਮਾਸਟਰ ਤਾਂ ਵੀ ਚੱਕਰ ਖਾ ਕੇ ਡਿੱਗ ਜਾਂਦੇ ਜਵਾਕ। ਜੇ ਕਿਤੇ ਬਾਥਰੂਮ ਬੂਥਰੂਮ 'ਚ ਵੜ ਜਾਂਦੇ ਤਾਂ ਵੀ ਡਰ ਕੇ ਉੱਥੋਂ ਭੈ ਆਉਂਦਾ ਫਿਰ ਉਹਨਾਂ ਨੂੰ, ਫਿਰ ਕਹਿ ਦਿੰਦੇ ਅਸੀਂ ਸਕੂਲ ਨਹੀਂ ਜਾਂਦੇ। ਹੁਣ ਤਾਂ ਜਦੋਂ ਦੇ ਜਗਰਾਤੇ ਕਰਾਏ ਆ ਤੇ ਜਦੋਂ ਦੇ ਅਖੰਡ ਪਾਠ ਖਲਾਏ ਆ ਦਸਵੇਂ ਪਾਤਸ਼ਾਹ ਜੀ ਦੇ ਉਹਦੇ, ਤੇ ਉਦੋਂ ਥੋੜ੍ਹਾ ਮੋਟਾ ਹੁਣ ਫਰਕ ਆ।
ਤੇ ਇੱਕ ਕੁੜੀ ਨੀ ਸਕੂਲ ਚ ਉਹ ਹੋ ਗਈ ਸੀ, ਧੱਕਾ ਵੱਜਿਆ ਸੀ, ਉਹ ਮਰ ਗਈ ਸੀ।
ਹੂੰ। ਹਾਂ, ਧੱਕਾ ਵੱਜਿਆ ਸੀ।
ਹਾਂ, ਤੇ ਉਹ ਮਰ ਹੀ ਗਈ ਸੀ।
ਹਾਂ, ਉਹ ਕੁੜੀ ਉਹ ਸੀਗਾ ਪੇਪਰਾਂ 'ਚੋਂ ਫੇਲ ਹੋ ਗਈ ਸੀਗੀ।
ਉਹਨੂੰ ਤੇ ਹਾਂ, ਉਹਨੂੰ ਪਤਾ ਹੀ ਨਹੀਂ ਲੱਗਿਆ ਵੀ ਕੀ ਬਣਿਆ ਮੇਰੇ ਨਾਲ।
ਹਾਂ, ਪੇਪਰਾਂ 'ਚੋਂ ਫੇਲ ਹੋ ਗਈ ਤੇ ਬਸ ਉਹਦੇ ਪਿਓ ਨੇ ਮਾੜੀ ਜਿਹੀ ਧਮਕੀ ਦੇਤੀ ਵੀ ਤੂੰ ਪੇਪਰਾਂ 'ਚੋਂ ਫੇਲ ਹੋ ਗਈ, ਹੁਣ ਬਸ ਤੈਨੂੰ ਅੱਗੇ ਪੜ੍ਹਾਉਂਦੇ ਨਹੀਂ। ਤੇ ਕਣਕ ਦਾ ਟਾਈਮ ਸੀਗਾ, ਤੇ ਕਣਕ ਦਾ ਟਾਈਮ ਸੀ ਤੇ ਉਹ ਆ ਕੇ ਬਸ ਪਾਣੀ ਗਰਮ ਕਰਦੀ ਸੀ ਤੇ ਬਸ ਉਦੋਂ ਹੀ ਉਹਨੂੰ ਅੱਗ ਪੈ ਗਈ। ਮੁੜ ਕੇ ਵਿਚਾਰੀ ਬਚੀ ਨਹੀਂ, ਉਹ ਮਰ ਕੇ ਹੀ ਖਹਿੜਾ ਛੁੱਟਿਆ। ਥਾਈਓ ਮਰ ਗਈ ਸੀ ਉਹ, ਮੱਚ ਗਈ ਸੀ, ਅੱਗ ਹੀ ਨਹੀਂ ਬੁਝੀ।
ਹੂੰ ਹੂੰ ਜੀ।
ਉਹਨੂੰ ਉੱਥੋਂ ਹੀ ਸਕੂਲ 'ਚੋਂ ਹੀ ਕੋਈ ਧੱਕਾ ਲੱਗਿਆ ਸੀ।
ਹੂੰ।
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 ਕਰਤਾ।
ਇਹ ਗੱਲਾਂ ਹੁੰਦੀਆਂ ਤਾਂ ਹੈਗੀਆਂ ਜਿਹਦੇ ਨਾਲ ਬਣਦੀਆਂ ਨੇ।
ਹਾਂ, ਹੁੰਦੀਆਂ ਜਮਾਂ ਸੱਚੀਆਂ ਹੁੰਦੀਆਂ, ਹੁੰਦੀਆਂ ਕੋਈ।
ਹੂੰ, ਕਲਯੁੱਗ ਦੇ ਹਿਸਾਬ ਨਾਲ ਤਾਂ ਹੁਣ ਤਾਂ ਜਮੀ ਉਹ ਹੋਇਆ ਗਾ।
ਹਾਂ, ਕੋਈ।
ਹੁਣ ਕਰਨ ਕਰਾਉਣ ਵੀ ਦੁਨੀਆ ਤੇ ਚੱਲ ਪਿਆ, ਜਿਵੇਂ ਇੱਧਰੋਂ ਟਾਲਤਾ ਉੱਧਰ ਕਰਤਾ।
ਹਾਂ
ਉਹ ਉਹ ਪਹਿਲਾਂ ਤਾਂ ਦੁਨੀਆ ਊਂ ਚੱਲ ਗੁੱਸੇ ਮਸਾਲੇ ਰੱਖਦੀ ਸੀ, ਹੁਣ ਗੁੱਸੇ ਮਸਾਲੇ ਨਹੀਂ, ਹੁਣ ਇਹ ਕੰਮ ਚੱਲ ਪਏ।
ਹਾਂ। ਪਹਿਲਾਂ ਪੁੱਤ ਹੁਣ ਤਾਂ ਹੁਣ ਤਾਂ ਕੰਮ ਚੱਲ ਗਿਆ, ਉਹ ਅਗਲੇ ਨੂੰ ਸਿੱਟਤਾ ਪਿਛਲੇ ਨੂੰ।
ਹੂੰ, ਹੁਣ ਲੜਦੀ ਨਹੀਂ ਦੁਨੀਆ ਉੱਧਰੋਂ ਉੱਧਰ ਹੀ। ਤੇ ਗੱਲ ਕਰਾਂ, ਗੁਪਤ ਕੰਮ ਨੇ ਇਹ।
ਹਾਂ।
ਚੱਲ ਵੀ ਕੰਮ ਉੱਧਰੋਂ ਉੱਧਰ ਟਾਲਤਾ, ਉੱਧਰੋਂ ਉੱਧਰ ਟਾਲਤਾ।
ਟਾਲਤਾ। ਸੱਚੀ ਗੱਲ ਕਹਾਣੀ ਇਹ।
ਪਹਿਲਾਂ ਬੰਦੇ ਲੜ ਪੈਂਦੇ, ਸੌ ਕੁ ਸੌ ਉਹ ਹੁੰਦਾ।
ਹਾਂ। ਹੂੰ।
ਹੁਣ ਤਾਂ ਬਸ ਇਹੀ ਚੱਲਦਾ ਵੀ ਇਹਨਾਂ ਦਾ ਕਾਰੋਬਾਰ ਉਹ ਹੋ ਜੇ, ਇਹਨਾਂ ਦੇ ਕੁਛ ਇਹ ਜਿਹਾ ਕੁਛ ਹੂੰ।
ਹਾਂ। ਹੁਣ ਤਾਂ ਜੇ ਕੋਈ ਰੋਟੀ ਖਾਂਦਾ ਤਾਂ ਆਖੂਗੇ ਰੋਟੀ ਕਿਉਂ ਖਾਂਦਾ, ਮੈਂ ਚੱਕ ਲਾਂ ਤਾਂ ਤਾਂ ਚੰਗੀ ਗੱਲ ਹੈ, ਚੰਗੀ ਗੱਲ ਹੈ।
ਹੁਣ ਤਾਂ ਇਹ ਨਹੀਂ ਪਤਾ ਜਿਹਦਾ ਮੁੱਕਿਆ ਹੋਵੇ ਉਹਨੂੰ ਸਿਆਣਿਆਂ ਕੋਲੇ ਵਗ ਜਾਣ, ਉਹਨਾਂ ਨੂੰ ਛੇੜ ਲੈਣ ਤੇ ਹਾਂ ਆਹ ਫਲਾਨੇ ਦੇ ਘਰ 'ਚ ਜਾ ਕੇ ਆਹ ਕਰਦੇ, ਆਹ ਕਰਦੇ, ਲਾਗ ਡਾਟ ਹੋਵੇ ਜਿਹਦੇ ਨਾਲ।
ਹਾਂ ਕਰਦੇ ਤਾਂਹੀਓ ਤਾਂ ਤਾਂਹੀਓ ਤਾਂ ਭੜਕਦੀਆਂ ਫਿਰਦੀਆਂ ਚੀਜ਼ਾਂ ਵੀ ਫਿਰ ਤਾਂਹੀਓ ਕਦੇ।
ਹੂੰ, ਐਂ ਕੁਛ ਤਾਂ ਉਹ ਅਣਮੌਤ ਮਰ ਜਾਂਦੇ, ਕੁਛ ਆਹ ਸਿਆਣੇ ਭੂਪੇ ਜਿਹੇ ਉਠਾ ਦਿੰਦੇ ਆ ਤੇ ਉੱਧਰੋਂ ਉੱਧਰ ਹੀ ਕੰਮ ਕਰਾਉਂਦੇ ਨੇ, ਉਹ ਫਿਰ ਜ਼ਿਆਦਾ ਨੁਕਸਾਨ ਪਹੁੰਚਾਉਂਦੀਆਂ ਨੇ।
ਹਾਂ। ਕਰਾਉਂਦੇ ਨੇ, ਜ਼ਿਆਦੇ ਨਿਸ਼ਕਾਨ ਕਰਾਉਂਦੀਆਂ।
ਹੂੰ, ਇਹ ਚੀਜ਼ਾਂ ਨੇ।
ਹਾਂ, ਸੱਚੀਆਂ ਕਹਾਣੀਆਂ, ਸੱਚੀਆਂ ਕਹਾਣੀਆਂ ਇਹ।
ਹੂੰ। ਹਾਂਜੀ।
ਪਤਾ ਹੀ ਨਹੀਂ ਹੈਗਾ ਕੀ ਕੁਛ ਕਰਦੇ ਨੇ।
ਹੋਰ।
ਹਾਂ, ਸੱਚੀਆਂ ਕਹਾਣੀਆਂ ਇਹ।
ਹੂੰ।
ਇਹ ਹੈ ਦੁਨੀਆ ਕਰਦੀ ਕਰਾਉਂਦੀ ਵਾਲੀ ਹੈ।
ਹੂੰ,
ਹਾਂ।
ਇਹ ਤਾਂ ਹੈ।
ਹੈਂ। ਹੋਰ।
ਕਰਨ ਕਰਾਉਣ ਦਾ ਹੀ ਟਾਈਮ ਰਹਿ ਗਿਆ ਅੱਜ ਕੱਲ੍ਹ।
ਹਾਂ, ਟਾਈਮ ਆਹੀ ਰਹਿ ਗਿਆ, ਹੋਰ ਕੋਈ ਨਹੀਂ, ਕੋਈ ਨਹੀਂ।
ਹੂੰ।
ਹੈਂ, ਸੱਚੀਆਂ ਕਹਾਣੀਆਂ ਇਹ।
ਸਾਡੇ ਸਕੂਲ ਵੀ ਲੱਗੀ।
ਹੂੰ।
ਚੱਲ ਕੋਈ ਨਹੀਂ, ਲੱਗੂਗਾ ਬਾਗੀ ਜੀ ਸਕੂਲ।
ਸਾਡੇ ਸਕੂਲੇ ਵੀ ਇੱਕ ਭੂਤ ਸੀ, ਮਤ- ਉਹ ਨਾ ਸਰ ਨਾ ਖੂਹ 'ਚ ਡਿੱਗ ਕੇ ਮਰਿਆ ਹੋਇਆ ਸੀਗਾ।
ਹਾਂ। ਹਾਂ।
ਵੀ ਮਤਲਬ ਉਹ ਨਾ ਰਾਤ ਨੂੰ ਹਰ ਤੰਗ ਕਰਦਾ ਤੇ ਸਵੇਰੇ ਵੀ ਉਹਨਾਂ ਨੂੰ ਜਵਾਕਾਂ ਨੂੰ ਤੰਗ ਕਰਦਾ। ਇੱਕ ਨਾ ਪਿੰਡ 'ਚ ਮੁੰਡਾ ਸੀਗਾ, ਉਹਨੂੰ ਨਾ ਲਾਲ ਕੱਪੜੇ ਵਾਲਾ ਦਿਖਦਾ ਸੀਗਾ ਸਕੂਲੋਂ ਹੀ।
ਹੂੰ। ਹੂੰ।
ਤੇ ਫਿਰ ਉਸ ਤੋਂ ਬਾਅਦ ਨਾ ਮਤਲਬ ਵੀ ਅਹ, ਭਈਆ ਰਾਣੀ ਦੇ ਦੋ ਦੋ ਤਿੰਨ ਜਵਾਕ ਸੀ, ਉਹਨਾਂ ਨੂੰ ਵੀ ਦੀਂਦਾ ਸੀ। ਤੇ ਰਾਤ ਨੂੰ ਜਿਹੜਾ ਸਕੂਲੇ ਕੰਮ ਨਹੀਂ ਕਰਦੇ ਹੁੰਦੇ ਗੇ, ਝਾੜੂ ਲਾਉਂਦੇ ਹੁੰਦੇ ਨਾ,
ਹੂੰ।
ਹੂੰ।
ਤੇ ਉਹ ਨਾ ਰਾਤ ਨੂੰ ਪੈਂਦੇ ਹੁੰਦੇ ਸੀ, ਉਹਨਾਂ ਦਾ ਨਾ ਮੰਜਾ ਚੱਕ ਦਿੰਦੀ ਸੀਗੀ।
ਹੂੰ।
ਮਤਲਬ ਵੀ ਭੂਤ ਉਹਨਾਂ ਮੰਜਾ ਚੱਕ ਦਿੰਦੀ ਸੀ।
ਹੂੰ।
ਹਾਰ ਕੇ ਇੱਕ ਦਿਨ ਵਿਚਾਰੇ ਦੀ ਮੌਤ ਹੀ ਹੋ ਗਈ ਤੇ ਉਹਨੂੰ ਮਾਰਤਾ ਸੀਗਾ।
ਹੂੰ।
ਅੱਛਾ।
ਹਮ, ਤੇ ਪਿ- ਪਿੰਡ 'ਚ ਹੀ ਸੀਗੇ ਤੇ ਉਹਨੂੰ ਨਾ ਉਹਦੇ ਪਿਓ ਨੂੰ ਨਾ ਮਾਰਤਾ ਸੀਗਾ।
ਲੈ।
ਫਿਰ ਹੁਣ ਉਹ ਸਕੂਲ ਹੀ ਬੰਦ ਕਰਤਾ, ਹੁਣ ਨਵਾਂ ਬਣਵਾਇਆ ਗਾ ਪਲਾਟਾਂ 'ਚ।
ਅੱਛਾ।
ਹੁਣ ਉੱਥੇ ਕੋਈ ਨਹੀਂ ਜਾਂਦਾ, ਨਾ ਹੀ ਕੋਈ ਲੱਕੜਾਂ ਚੱਕੇ, ਕੋਈ ਨਹੀਂ ਉੱਧਰ ਜਾਂਦਾ ਗਾ। ਬੰਦ ਕਰਤਾ, ਹੁਣ ਪਲਾਟਾਂ 'ਚ ਬਣਵਾਇਆ ਗਾ ਨਵਾਂ ਸਕੂਲ।
ਫੇਰ ਉਹਦੀ ਆਤਮਾ ਆ ਗਈ, ਫਿਰ ਉਹਨੇ ਛਡਾ ਲਿਆ ਸਕੂਲ, ਫਿਰ ਉਹ ਨੁਕਸਾਨ ਪਹੁੰਚਾਉਂਦਾ ਵਾਹਵਾ ਹਨਾ।
ਹੂੰ। ਹੂੰ।
ਫਿਰ ਉਹ ਤਾਂ ਬਹੁਤ ਭਾਰੀ ਚੀਜ਼ ਹੈ ਬਈ, ਜਿਹਦਾ ਇੱਕ ਅਮ, ਉਹ ਆ, ਜਿਉਂਦੇ ਜਾਗਦੇ ਬੰਦੇ ਦਾ ਉਹ ਕਰਤਾ।
ਹੂੰ। ਹੂੰ।
ਹੂੰ।
ਤੇ ਹੋਰ।
ਤੇ ਟਾਹਲੀਆਂ ਤੇ ਅਸੀਂ ਝੂਟੇ ਲੈਂਦੇ, ਉਹ ਉੱਥੇ ਲੈਣ ਨਾ ਦਿੰਦਾ।
ਹੂੰ।
ਟਾਹਲੀ ਟਾਹਲੀ ਦੀ ਕੋਈ ਟਾਹਣੀ ਤੋੜ ਦਿੰਦਾ ਤੇ ਕਦੇ ਪੱਤੇ ਤੋੜ ਦਿੰਦਾ। ਫਿਰ ਜੋ ਅਸੀਂ ਝੂਟਦੇ ਸੀ ਉਦੋਂ ਟਾਹਣੀ ਤੋੜ ਦਿੰਦਾ, ਜੜ੍ਹਾਂ ਥੱਲੇ ਡਿੱਗ।
ਹੂੰ। ਫੇਰ।
ਦੀਦੀ ਤਾਂ ਘਰਾੜੇ ਮਾਰੀ ਜਾਂਦੀ ਸੌਂ ਗਈ।
ਹੂੰ। ਬਸ ਬਣ ਗਏ।